ਦੁਸ਼ਮਣ ਗੱਲ ਕਰਦਾ ਤੇ ਅਸੀਂ ਬਹੁਤ ਖਾਸ ਕਰਕੇ ਇਹ ਕੋਡ ਕੀਤਾ ਗਿਆ ਕਿ ਭਗਤ ਕਿਹਾ ਜਾਵੇ ਭਗਤਾਂ। ਸਾਡੇ ਵਾਲੇ ਬੁਲਾਰੇ ਮੇਰੇ ਤੋਂ ਪਹਿਲਾਂ ਵੀ ਕੋਈ ਸਾਥੀ ਜਾਂ ਆਮ ਵੀ ਜਿਹੜੇ ਪੁਆਇੰਟ ਆ ਉਹ ਡਿਸਕਸ ਕਰਨੇ ਆ। ਇਹਦੇ ਵਿੱਚ 1430 ਪੰਨੇ ਆ, ਉਹਨਾਂ ਵਿੱਚ ਬਾਣੀ ਦੀ ਸ਼ੁਰੂਆਤ 'ਚ ਲਿਖਿਆ ਕਿ ਇਹ ਬਾਣੀ ਕਿਸ ਮਹਾਂਪੁਰਸ਼ ਦੀ ਹੈ। ਜਿਹੜਾ ਬਾਣੀ ਲਿਖ ਰਿਹਾ ਸੀ, ਲਿਖਵਾ ਕੌਣ ਰਿਹਾ ਸੀ? ਪੰਚਮ ਪਾਤਸ਼ਾਹ। ਔਰ ਲਿਖਣ ਵਾਲਾ ਕੌਣ ਸੀ? ਭਾਈ ਗੁਰਦਾਸ। ਉਹਨੇ ਆਪਣੀ ਮਰਜ਼ੀ ਨਾਲ ਰੈਫਰੈਂਸ ਦਿੱਤਾ, ਉਹਨੂੰ ਬਾਣੀ ਨਹੀਂ ਆਪਾਂ ਕਹਿ ਸਕਦੇ। ਉਹ ਸਿਰਫ ਇੱਕ ਰੈਫਰੈਂਸ ਹੈ ਵੀ ਉਹ ਬਾਣੀ ਕਿਸ ਮਹਾਂਪੁਰਸ਼ ਦੀ ਹੈ, ਸਿਰਫ ਉੱਪਰ ਇੰਨੀ ਗੱਲ ਲਿਖੀ ਹੈ, ਵਿੱਚ ਕੁਛ ਨਹੀਂ, ਕਿਸੇ ਨੂੰ ਭਗਤ ਨਹੀਂ ਲਿਖਿਆ ਗਿਆ, ਕਿਸੇ ਨੂੰ ਮੁਹੱਲਾ ਵਿੱਚ ਨਹੀਂ ਲਿਖਿਆ ਗਿਆ, ਸ਼ਬਦ ਦੇ ਵਿੱਚ ਨਹੀਂ ਗਿਆ। ਜਿਹੜੀ ਗੱਲ ਵੀ ਉਹ ਆਪਾਂ ਚਾਹੇ ਰੱਬ ਕਹਿ ਲਓ, ਗੋਡ ਕਹਿ ਲਓ, ਪਰਮਾਤਮਾ ਕਹਿ ਲਓ, ਵਾਹਿਗੁਰੂ ਕਹਿ ਲਓ, ਉਹਨੂੰ ਬਾਣੀ ਦੇ ਵਿੱਚ ਗੋਬਿੰਦ, ਠਾਕੁਰ, ਰਾਮ, ਪਤਾ ਨਹੀਂ ਕਈ ਤਰੀਕਿਆਂ ਦੇ ਨਾਲ ਸੰਬੋਧਨ ਕੀਤਾ ਹੋਇਆ। ਉਹ ਤਾਂ ਵੱਖਰੇ ਵੱਖਰੇ ਨਾਮ ਤੇ ਆਪਾਂ ਕਿਹਦਾ ਸੱਚ ਮੰਨਾਂਗੇ? ਆਪਾਂ ਤਾਂ ਰੌਲਾ ਇਸ ਗੱਲ ਦਾ ਕਿ ਗੁਰੂ ਰਵਿਦਾਸ ਜੀ ਸਾਡੇ ਮਾਰਗਦਰਸ਼ਕ ਆ, ਸਮੁੱਚੀ ਮਨੁੱਖਤਾ ਦੇ ਮਾਰਗਦਰਸ਼ਕ ਆ। ਉਹਨਾਂ ਦੀ ਬਾਣੀ ਜਿਹੜੀ ਆ ਉਹ ਸਾਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੀ ਸੇਧ ਦਿੰਦੀ ਆ। ਉਹ ਸਾਡੇ ਲਈ ਜਗਤ ਗੁਰੂ ਆ ਔਰ ਉਹਦੇ ਕਈ ਹਵਾਲੇ ਜਿਹੜੇ ਆ ਬਾਣੀ ਦੇ ਵਿੱਚ ਪਹਿਲਾਂ ਵੀ ਬੁਲਾਰਿਆਂ ਨੇ ਦਿੱਤੇ ਹੋਏ। ਮੈਂ ਉਸ ਗੱਲ ਦੇ ਵਿੱਚ ਜਾਣਾ ਨਹੀਂ। ਪਰ ਦੂਸਰੀ ਗੱਲ, ਇੱਕ ਤਾਂ ਗੱਲ ਇਹ ਕਲੀਅਰ ਹੋ ਗਈ। ਦੂਸਰੀ ਗੱਲ ਇਹ ਹੈ ਕਿ ਉਹ ਜਿਹੜੀਆਂ ਸ਼ਰਾਰਤਾਂ ਕਰਦੇ ਆ, ਉਹ ਸ਼ਰਾਰਤਾਂ ਸਾਡੇ ਕਿਤੇ ਨਾ ਕਿਤੇ ਚੁੰਡੀ ਵੱਢ ਕੇ ਦੇਖਦੇ ਆ ਬਈ ਇਹਨਾਂ ਨੇ ਦੇਖੀਏ ਵੀ ਜਾਗਦੇ ਆ ਕਿ ਸੁੱਤੇ, ਜਾਗਦੇ ਆ ਕਿ ਸੁੱਤੇ। ਪਤਾ ਉਹਨਾਂ ਨੂੰ ਵੀ ਆ ਕਿ ਜਦੋਂ ਇਹ ਇਕੱਠੇ ਹੁੰਦੇ ਆ ਫਿਰ ਇਹ ਭਾਰੂ ਪੈਂਦੇ ਹੀ ਆ, ਪਰ ਕਿਉਂਕਿ ਉਹਨਾਂ ਦਾ ਆਪਣਾ ਵਿਵਾਦ ਕੋਈ ਨਾ ਕੋਈ ਚੱਲਿਆ ਹੁੰਦਾ, ਇਹ ਗੱਲ ਨੋਟ ਕਰ ਲਿਓ। ਇਹ ਗੱਲ ਕਦੋਂ ਆਉਂਦੀ ਆ? ਜਦੋਂ ਉਹਨਾਂ ਦੇ ਆਪਣੇ ਘਰ 'ਚ ਕੋਈ ਲੜਾਈ ਹੁੰਦੀ ਆ, ਉਸ ਵੇਲੇ ਇਹ ਮੁੱਦਾ ਛੇੜਦੇ ਆ ਤਾਂ ਕਿ ਇਹ ਇਕੱਠੇ ਹੋ ਜਾਣ, ਕੋਈ ਗੱਲ ਨਹੀਂ, ਅਸੀਂ ਸਾਂਭ ਲਾਂਗੇ ਬਾਅਦ ਵਿੱਚ। ਉਹਨਾਂ ਦੇ ਮੰਨਣਾ ਇਹ ਆ, ਲੇਕਿਨ ਅਸੀਂ ਆਪਣੇ ਵਾਲਿਆਂ ਨੂੰ ਕਿਸੇ ਮੁੱਦੇ ਤੇ ਤਾਂ ਆਪਣੇ ਨਾਲ ਜੋੜੀਏ। ਇਸ ਵੇਲੇ ਉਹਨਾਂ ਦੇ ਘਰ 'ਚ ਲੜਾਈ ਚੱਲ ਰਹੀ ਹੈ, ਇਸ ਕਰਕੇ ਚੁੰਡੀ ਵੱਢੀ ਸਾਡੇ ਤਾਂ ਕਿ ਦੇਖੀਏ। ਉਹਨਾਂ ਨੇ ਸਾਡੇ ਉੱਤੇ ਕਦੋਂ ਕੀਤਾ? ਅੱਜ ਤੋਂ 35 ਸਾਲ ਪਹਿਲਾਂ ਦੇ ਗੁਟਕਾ ਸਾਹਿਬ ਚੁੱਕ ਕੇ ਦੇਖੋ, ਜਿਹਦੇ ਵਿੱਚ ਅਰਦਾਸ ਲਿਖੀ ਹੋਈ ਹੁੰਦੀ ਸੀ ਔਰ ਉਸ ਅਰਦਾਸ ਦੇ ਵਿੱਚ ਲਾਈਨਾਂ ਹੁੰਦੀਆਂ ਸੀਗੀਆਂ, ਜਿਹੜੇ ਕਹਿੰਦੇ ਆ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ। ਉਹਦੇ ਵਿੱਚ ਦੋ ਲਾਈਨਾਂ ਹੋਰ ਹੁੰਦੀਆਂ ਸੀ, ਜਿਹੜੇ ਕੋਹਲੂਆਂ 'ਚ ਪੀੜ੍ਹੇ ਗਏ, ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲੁਹਾਈਆਂ। ਅੱਜ ਉਹ ਲਾਈਨਾਂ ਤੁਹਾਨੂੰ ਗੁਟਕਾ ਸਾਹਿਬ ਦੇ ਵਿੱਚ ਨਹੀਂ ਮਿਲਣਗੀਆਂ। ਕਾਰਨ, ਕੋਹਲੂਆਂ 'ਚ ਪੀੜ ਹੋਣ ਵਾਲੇ ਕੌਣ ਸੀ? ਕਦੀ ਆਪਾਂ ਵਿਚਾਰ ਨਹੀਂ ਕੀਤੀ। ਪੁੱਠੀਆਂ ਖੱਲਾਂ ਕਿਹਨੇ ਲੁਹਾਈਆਂ? ਕੋਹਲੂਆਂ 'ਚ ਪੀੜ ਹੋਣ ਵਾਲੇ ਬਾਬਾ ਮੋਤੀ ਰਾਮ ਮਹਿਰਾ ਦਾ ਪਰਿਵਾਰ। ਲਾਈਨਾਂ ਕੱਟ ਦਿੱਤੀਆਂ ਕਿਉਂ? ਬਹੁਤ ਵੱਡੀ ਸੀ ਅਰਦਾਸ ਵਾਲੇ ਨਾਲ। ਨਹੀਂ, ਪੁੱਠੀਆਂ ਖੱਲਾਂ ਕਿਹਨੇ ਲੁਹਾਈਆਂ? ਬਾਬਾ ਜੈ ਸਿੰਘ ਖਲਕਟ, ਜਿਹੜਾ ਤੁਹਾਡੇ ਵਿੱਚੋਂ ਹੋਇਆ।
ਅਰਦਾਸ ਕੱਟ ਕੇ ਉਹ ਮਾਰੀ, ਆਪਾਂ ਨਹੀਂ ਬੋਲੇ, ਆਪਾਂ ਨਹੀਂ ਬੋਲੇ। ਉਹਨਾਂ ਨੇ ਫਿਰ ਦੂਸਰਾ ਹਮਲਾ ਕੀਤਾ ਤੁਹਾਡੇ ਉੱਤੇ, ਦੂਸਰਾ ਹਮਲਾ ਕੀਤਾ, ਨਾਨਕਸ਼ਾਹੀ ਕੈਲੰਡਰ ਆ ਗਿਆ। ਨਾਨਕਸ਼ਾਹੀ ਕੈਲੰਡਰ ਦੇ ਵਿੱਚ ਉਹਨਾਂ ਨੇ ਲਿਖਿਆ, ਜਿੱਥੇ ਬਾਕੀ ਸਾਰਾ ਕੁਝ ਲਿਖ ਕੇ ਲਿਖਿਆ ਛੁੱਟੀਆਂ ਤੇ ਗੁਰਪੁਰਬ, ਛੁੱਟੀਆਂ ਤੇ ਗੁਰਪੁਰਬ। ਛੁੱਟੀਆਂ ਤੇ ਗੁਰਪੁਰਬ ਤੋਂ ਬਾਅਦ ਉਹਨਾਂ ਨੇ ਗੁਰਪੁਰਬ ਦੇ ਵਿੱਚ 10 ਜਿਨ੍ਹਾਂ ਨੂੰ ਉਹ ਗੁਰੂ ਮੰਨਦੇ ਆ, ਉਹਨਾਂ ਦੇ ਨਾਮ ਲਿਖ ਕੇ ਥੱਲੇ ਲਿਖਤਾ ਤੇ ਹੋਰ।